ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੱਧ ਬੁਰਕੀਨਾ ਫਾਸੋ 'ਚ ਅੱਤਵਾਦੀ ਹਮਲਾ, 100 ਤੋਂ ਵੱਧ ਦੀ ਮੌਤ। ਇਸ ਦੇ ਨਾਲ ਹੀ ਕੱਲ੍ਹ ਕਾਇਦਾ ਦੇ ਜੁੜੇ ਜਮਾਤ ਨੁਸਰਤ ਅਲ ਇਸਲਾਮ ਅਲ ਕੀਤੇ ਗਏ। ਇਸ ਦੇ ਨਾਲ ਹੀ ਖਬਰ ਸਾਹਮਣੇ, ਅਫਰੀਕਾ ਦੇਸ਼ ਦੇ ਬੁਰਕੀਨਾ ਫਾਸੋ ਦੇ ਇੱਕ ਪਿੰਡ 'ਚ ਕੱਲ੍ਹ ਕਾਇਦਾ ਨਾਲ ਜੁੜੇ ਅੱਤਵਾਦੀਆਂ 'ਚ ਹਮਲੇ 'ਚ ਘੱਟੋ ਘੱਟ 100 ਪਿੰਡ ਵਾਸੀ ਅਤੇ ਫੌਜੀ ਮਾਰੇ ਗਏ ਅਤੇ ਇਸ ਦੇ ਨਾਲ ਹੀ ਇੱਕ ਮਾਹਰ ਨੇ ਹਮਲੇ ਨਾਲ ਜੁੜੀ ਵੀਡੀਓ ਦੇ ਵਿਸ਼ਲੇਸ਼ਣ ਕਰਨ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਹੈ। ਇਹ ਹਮਲਾ ਇੱਕ ਸਾਲ ਦੇ ਸੰਘਰਸ਼ ਗ੍ਰਸਤ ਬੁਰਕੀਨਾ ਫਾਸੋ ਵਿੱਚ ਹੋਏ ਸਭ ਤੋਂ ਘਾਤਕ ਹਮਲਿਆਂ ਵਿੱਚ ਇੱਕ ਦੱਸਿਆ ਜਾ ਰਿਹਾ ਹੈ। ਸੁਰੱਖਿਆ ਥਿੰਕ ਟੈਂਕ ਫਰਾਨ ਸੈਂਟਰ ਦੇ ਸੀਨੀਅਰ ਰਿਸਰਚ ਫੈਲੋ ਵਸੀਮ ਨਸਰ ਨੇ ਕਿਹਾ ਹੈ ਕਿ ਰਾਜਧਾਨੀ ਉਸ ਤੋਂ 80 ਕਿਲੋਮੀਟਰ ਦੂਰ ਬਾਰਾਸਲੋਗੇ 'ਚ ਪਿੰਡ ਵਾਸੀ ਸ਼ਨੀਚਰਵਾਰ ਨੂੰ ਸੁਰੱਖਿਆ ਚੌਕੀਆਂ ਤੇ ਪਿੰਡਾਂ ਦੇ ਸੁਰੱਖਿਆ ਲਈ ਬਣਾਏ ਗਏ ਖੱਡੇ ਪੁੱਟਣ ਵਿੱਚ ਸੁਰੱਖਿਆ ਬਲਾਂ ਦੀ ਮਦਦ ਕਰ ਰਹੇ ਸਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।